ਮਸ਼ਹੂਰ quick service food chain Rolls Nation ਨੇ ਮੋਹਾਲੀ ਸਿਟੀ ਸੈਂਟਰ ਵਿੱਚ ਆਪਣਾ ਸੱਠਵਾਂ ਆਊਟਲੈਟ ਖੋਲ੍ਹ ਕੇ ਇੱਕ ਨਵਾਂ ਮੀਲ ਪੱਥਰ ਹਾਸਲ ਕੀਤਾ ਹੈ। ਦੋ ਹਜ਼ਾਰ ਪੰਦਰਾਂ ਵਿੱਚ ਖੰਨਾ ਤੋਂ ਸ਼ੁਰੂ ਹੋਈ ਇਹ ਯਾਤਰਾ ਅੱਜ ਗਿਆਰਾਂ ਰਾਜਾਂ ਦੇ ਵਿੱਚ ਸੱਠਵੇਂ ਆਊਟਲੈਟ ਤੱਕ ਪਹੁੰਚ ਚੁੱਕੀ ਹੈ। ਨਵੇਂ ਆਊਟਲੈਟ ਵਿੱਚ ਕਲਕੱਤਾ ਸਟਾਈਲ ਕਾਠੀ ਰੋਲਸ ਦੇ ਨਾਲ-ਨਾਲ ਬਰਗਰ, ਸੈਂਡਵਿਚ, ਪਾਸਤਾ, ਫਰਾਈਡਸ ਅਤੇ ਸਟਰੀਟ ਸਟਾਈਲ ਵਿੱਚ ਚਾਟ ਵੀ ਉਪਲਬਧ ਹੋਣਗੇ। ਸੰਸਥਾਪਕ ਉਦੈਦੀਪ ਤੇ ਬਿਜ਼ਨਸ ਹੈੱਡ ਨੇਹਾ ਸ਼ਰਦਾ ਕਾਗਰਵਾਲ ਨੇ ਕਿਹਾ ਹੈ ਕਿ ਉਹਨਾਂ ਦਾ ਉਦੇਸ਼ ਗਾਹਕਾਂ ਨੂੰ ਕੁਆਲਿਟੀ ਅਤੇ ਸਵਾਦ ਨਾਲ ਖਾਸ ਤਜਰਬਾ ਦੇਣਾ ਹੈ। ਫਰੈਂਚਾਈਜ਼ ਮਾਲਕ ਰੋਹਿਤ ਕਈ ਅਨੁਸਾਰ ਮੋਹਾਲੀ ਆਊਟਲੈਟ ਸ਼ਹਿਰ ਦੀ ਫੂਡ ਕਲਚਰ ਨੂੰ ਨਵਾਂ ਰੰਗ ਦੇਵੇਗਾ।
ਅੱਜ ਰੋਲਜ਼ ਨੇਸ਼ਨ ਦਾ ਸੱਠਵਾਂ ਆਊਟਲੈਟ ਓਪਨ ਹੋਇਆ ਹੈ, ਜਿਹੜਾ ਕਿ ਮੋਹਾਲੀ ਸਿਟੀ ਸੈਂਟਰ ਐਫ ਬਲਾਕ ਦੇ ਵਿੱਚ। ਔਰ ਜੋ ਪ੍ਰੋਡਕਟ ਦੀ ਗੱਲ ਕਰੀਏ, ਸਾਡੇ ਕੋਲੇ ਆਥੈਂਟਿਕ ਕਾਠੀ ਰੋਲਸ ਹੈ, ਬਰਗਰਸ ਹੈ, ਸੈਂਡਵਿਚਸ ਹੈ, ਨਾਲ ਮਿਲਕ ਸ਼ੇਕ, ਮੌਕਟੇਲਸ ਹੈ ਔਰ ਬੇਸਮੈਂਟ ਦੇ ਵਿੱਚ ਅਸੀਂ ਇੱਕ ਪਲੇ ਸਟੇਸ਼ਨ ਵੀ ਰੱਖਿਆ ਹੈ, ਜਿਹਦੇ ਬਾਰੇ ਤੁਹਾਨੂੰ ਰੋਹਿਤ ਜੀ ਦੱਸਣਗੇ, ਜੋ ਅ, ਉਰੇ ਦੇ ਫਰੈਂਚਾਈਜ਼ ਓਨਰ ਨੇ ਜੀ।
ਸਰ ਰੋਹਿਤ ਜੀ, ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ। ਪਹਿਲਾਂ ਤਾਂ welcome ਜੀ ਸਾਰਿਆਂ ਦਾ। ਆਪਣਾ ਜਿਵੇਂ ਕਿ ਉਦੈ ਜੀ ਨੇ ਦੱਸਿਆ, ਆਪਣਾ ਸਿਕਸਟੀਐਥ ਰੋਲਜ਼ ਨੇਸ਼ਨ ਦਾ ਆਊਟਲੈਟ ਹੈ, ਜਿਹਦਾ ਐਡਰੈਸ ਡੀ ਐਸ ਐਸ ਇੱਕ ਸੌ ਦੋ M C C ਇੱਕ ਸੈਕਟਰ ਏਟੀ ਟੂ ਹੈ ਜੀ। ਤੇ ਇੱਥੇ ਆਪਾਂ ਬੇਸਮੈਂਟ ਵਿੱਚ ਅੱਠ ਬਾਲ ਨੇਸ਼ਨ ਵੀ ਓਪਨ ਕੀਤਾ ਹੈ, ਜਿੱਥੇ ਕਿ ਦੋ ਪੂਲ ਟੇਬਲਸ ਨੇ, ਜੋ ਕਿ ਇੱਥੇ ਇੱਕ ਰਿਕੁਆਇਰਮੈਂਟ ਵੀ ਸੀ, ਕਿਉਂਕਿ ਇੱਥੇ ਕਿਤੇ ਵੀ ਨਹੀਂ ਹੈ ਆਪਣੀ ਲੋਕੈਲਿਟੀ 'ਚ। ਸੋ ਆਪਣਾ ਉੱਪਰ ਰੋਲਜ਼ ਨੇਸ਼ਨ ਤੇ ਨੀਚੇ ਅੱਠ ਬਾਲ ਨੇਸ਼ਨ ਹੈ ਜੀ।
ਜੋ ਵੈਰਾਈਟੀ ਮਿਲੇਗੀ ਉਹ ਦੱਸੋ, ਉਸ ਕਿੱਥੋਂ ਸਟਾਰਟਿੰਗ ਹੈ ਔਰ ਕੀ ਕੀ ਰੇਂਜ ਹੈ?
ਸਰ, ਆਪਣੀ ਜਿਹੜੀ ਸਟਾਰਟਿੰਗ ਹੈ ਉਹ ਅਪਰੋਕਸ ਫੋਰਟੀ ਫਿਫਟੀ ਤੋਂ ਪ੍ਰੋਡਕਟ ਸ਼ੁਰੂ ਹੋ ਜਾਂਦਾ ਹੈ ਖਾਣ ਲਈ, ਤੇ ਡਰਿੰਕਸ, ਸੌਫਟ ਡਰਿੰਕਸ ਵੀ ਹੋਣਗੀਆਂ, ਤੇ ਮੈਕਸਿਮਮ ਆਪਣਾ ਪੰਜ ਸੌ ਤੱਕ ਜਾਂਦਾ ਹੈ, ਅ, ਜੋ ਕਿ ਫੈਮਿਲੀ ਕੰਬੋ ਹੈ। ਤੇ ਹਰੇਕ ਲਈ ਅ, ਜਿਸ ਦਾ ਜੋ ਬਜਟ ਹੈ, ਉਸ ਰਿਕੁਆਇਰਮੈਂਟ ਦੇ ਹਿਸਾਬ ਨਾਲ ਆਪਣੇ ਕੋਲ ਮੈਨਿਊ 'ਚ ਅਵੇਲੇਬਲ ਹੈ।
ਕੀ ਕੀ ਵੈਰਾਈਟੀ ਮਿਲੇਗੀ?
ਆਪਣੇ ਸਰ ਇੱਥੇ ਕਾਠੀ rolls, burgers, pasta, noodle, chilli chicken and cheese chilli, ਹੋਰ ਵੀ ਕਈ ਪ੍ਰੋਡਕਟਸ ਨੇ। ਆ ਕੇ ਜ਼ਰੂਰ ਟਰਾਈ ਕਰਨਾ ਜੀ ਸਾਰਿਆਂ ਨੇ।
ਅੱਜ ਕੱਲ੍ਹ ਕੋਈ ਨਵੀਂ ਓਪਨਿੰਗ ਹੋਈ ਹੈ ਤੇ ਕੋਈ ਡਿਸਕਾਊਂਟ ਵਗੈਰਾ ਮਿਲ ਰਿਹਾ ਹੈ?
ਹਾਂਜੀ, ਓਪਨਿੰਗ ਤੇ ਆਪਣਾ ਪੰਜਾਹ ਪਰਸੈਂਟ ਡਿਸਕਾਊਂਟ ਚੱਲ ਰਿਹਾ ਫਿਲਹਾਲ ਰੋਲਸ ਤੇ। ਅ, ਹਾਂਜੀ, ਇਹ ਹੈ ਜੀ।
ਔਰ ਅੱਜ ਕੱਲ੍ਹ ਨਵਰਾਤਰੇ ਚੱਲ ਰਹੇ ਨੇ, ਨਵਰਾਤਰੇ ਵਾਸਤੇ ਕੋਈ ਸਪੈਸ਼ਲ ਡਿਸ਼ੇਸ ਜਿਨ੍ਹਾਂ ਨੇ ਫਾਸਟ ਰੱਖੇ ਹੈ?
ਆਪਣਾ ਜੀ ਅ, ਨਵਰਾਤਰੇ, ਜਦ ਤੱਕ ਨਵਰਾਤਰੇ ਆਪਣੇ ਚੱਲ ਰਹੇ ਨੇ, ਉਦੋਂ ਤੱਕ ਚਿਕਨ ਦਾ ਕੋਈ ਵੀ ਪ੍ਰੋਡਕਟ ਨਹੀਂ ਇੱਥੇ ਬਣੇਗਾ ਜੀ, ਪਿਓਰ ਵੈਜ ਚੱਲੇਗਾ। ਉਸ ਤੋਂ ਬਾਅਦ ਅ, ਕਈਆਂ ਨੇ without onions and garlic veg roll and aloo roll without onion garlic ਹੋ ਜਾਣਗੇ। ਬਾਕੀ ਕੋਈ ਵੀ ਰੋਲ ਹੈ, ਤੁਸੀਂ ਕਸਟਮਾਈਜ਼ ਕਰਵਾ ਕੇ ਉਹ ਕਰਵਾ ਸਕਦੇ ਹੋ।
ਇੱਕ ਵਾਰੀ ਲੋਕੇਸ਼ਨ ਹੋਰ ਸ਼ੇਅਰ ਕਰ ਦਿਓ।
ਲੋਕੇਸ਼ਨ ਆਪਣੀ D S S ਇੱਕ ਸੌ ਦੋ, ਮੋਹਾਲੀ city centre ਇੱਕ, ਬਲਾਕ F, sector ਬਰਾਸੀ, ਮੋਹਾਲੀ।
ਔਰ ਇਹ ਸਵੀਗੀ ਔਰ ਜ਼ੋਮੈਟੋ ਤੇ ਵੀ?
ਹਾਂਜੀ, ਇਹ ਕੱਲ੍ਹ ਜਾਂ ਪਰਸੋਂ ਤੱਕ ਸਵਿਗੀ ਜ਼ੋਮੈਟੋ ਤੇ ਐਕਟਿਵ ਹੋ ਜਾਏਗਾ ਜੀ।
ਬਹੁਤ ਬਹੁਤ ਸ਼ੁਕਰੀਆ।
Thank you.
Thank you ਜੀ।